ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਅੱਜ ਦੇ ਬਲੌਗ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਸੋ ਅੱਜ ਆਪਾਂ ਪਹੁੰਚਿਆ ਤੁਹਾਨੂੰ ਲੈ ਕੇ ਬਲਵੰਤ ਸਿੰਘ ਖਾਲਸਾ ਦੀ ਸ਼ਾਪ ਪਿੰਡ ਧੌਲਾ ਦੇ ਵਿੱਚ, ਜਿੱਥੇ ਕਿ ਗਰਮੀ ਵਾਲੇ ਸੂਟਾਂ ਦੇ ਲੱਗ ਚੁੱਕੀ ਆ ਭਾਰੀ ਵੱਡੀ ਸੇਲ। ਸੋ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਆਪਦੇ ਯਾਰਾਂ, ਮਿੱਤਰਾਂ, ਦੋਸਤਾਂ, ਭੈਣ ਭਰਾਵਾਂ ਦੇ ਨਾਲ ਸ਼ੇਅਰ ਕਰ ਦਿਓ ਤੇ ਫੇਸਬੁੱਕ ਨੂੰ ਕਰ ਲਓ ਫੋਲੋ ਤੇ YouTube ਨੂੰ ਕਰ ਲਓ ਸਬਸਕ੍ਰਾਈਬ ਨਵੀਆਂ ਨਵੀਆਂ ਵੀਡੀਓ ਦੇਖਣ ਦੇ ਲਈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੀ, ਕਿਹੜੀ ਫੈਬਰਿਕ ਰਹਿਣ ਵਾਲੀ ਆ ਉਹ ਵੀ ਤੁਹਾਨੂੰ ਦਿਖਾਵਾਂਗੇ। ਬਣੇ ਰਹੋ ਵੀਡੀਓ ਦੇ ਨਾਲ।
ਹਾਂਜੀ ਭੈਣੋ, ਲਓ ਜੀ, ਬਲਵੰਤ ਸਿੰਘ ਖਾਲਸੇ ਨੇ ਅੱਜ ਲਾਈਆਂ ਨੇ ਰੌਣਕਾਂ ਪਿੰਡ ਧੌਲੇ ਦੇ ਵਿੱਚ। ਲਓ ਭੈਣੋ, ਸੋਨੂੰ ਹੁਣ ਛੁੱਟੀਆਂ ਹੋਈਆਂ ਹੋਈਆਂ ਨੇ ਤੇ ਛੁੱਟੀਆਂ ਦੇ ਵਿੱਚ ਅੱਜ ਆਫਰ ਕੱਢਿਆ ਬਲਵੰਤ ਖਾਲਸੇ ਨੇ। ਦੇਖੋ ਜੀ, ਰੇਟ ਕੀ ਆ? ਰੇਟ ਬਾਜ਼ਾਰਾਂ ਦੇ ਵਿੱਚ ਸਾਢੇ ਚਾਰ ਪੰਜ ਪੰਜ ਸੌ ਰੁਪਏ ਦੇ ਵਿੱਚ ਆ, ਪਰ ਬਲਵੰਤ ਖਾਲਸੇ ਕੋਲੇ ਆ ਜਾਓ, ਸੋਨੂੰ ਰੇਟ ਸਿਰਫ ਮਿਲੂਗਾ ਇੱਕ ਸੌ ਪਚਾਨਵੇਂ ਰੁਪਈਆਂ ਦੇ ਵਿੱਚ। ਦੁਪੱਟੇ ਸੂਧੇ ਸੂਟ ਦੇਊਂਗਾ, ਵਿੱਚ ਚੁੰਨੀਆਂ। ਦੇਖ ਕਿੰਨੇ ਸੋਹਣੇ ਸੋਹਣੇ ਪਿਆਰੇ ਪਿਆਰੇ ਰੰਗ ਤੇ ਕਿੰਨੇ ਕਿੰਨੇ ਸੋਹਣੇ ਡਿਜ਼ਾਈਨ ਨੇ। ਭੈਣੋ, ਬਲਵੰਤ ਖਾਲਸੇ ਕੋਲੇ ਪਹੁੰਚੋ, ਤੁਹਾਨੂੰ ਦਈਏ ਅੱਜ ਪਰ ਹਰ ਪ੍ਰਕਾਰ ਦੀ ਆਈਟਮ ਘੱਟ ਰੇਟਾਂ ਦੇ ਵਿੱਚ, ਇੱਕ ਸੌ ਪਚਾਨਵੇਂ ਰੁਪਈਆਂ ਦੇ ਵਿੱਚ ਸਾਰੇ ਹੀ ਪ੍ਰਕਾਰ ਦੇ ਕੱਪੜੇ ਆਪਣੇ ਕੋਲੇ ਪਹੁੰਚੇ ਹੋਏ ਨੇ। ਲਓ ਭੈਣੋ, ਬਲਵੰਤ ਖਾਲਸੇ ਦੀ ਦੁਕਾਨ ਨਾ ਕਦੇ ਭੁੱਲਿਓ। ਇਹ ਰੇਟ ਤੁਹਾਨੂੰ ਕਦੇ ਵਾਰੀ-ਵਾਰੀ ਨਹੀਂ ਮਿਲਣੇ। ਬਲਵੰਤ ਖਾਲਸਾ ਮੌਕਾ ਜ਼ਰੂਰ ਦਿੰਦਾ, ਪਰ ਇਹ ਰੇਟ ਤੁਹਾਨੂੰ ਕਦੇ ਦੁਨੀਆ ਦੇ ਉੱਤੇ ਨਹੀਂ ਰੇਟ ਹੋਣੇ ਜਿਹੜੇ ਬਲਵੰਤ ਖਾਲਸੇ ਨੇ ਚੁੰਨੀ ਸੂਟ ਦੇ ਰੇਟ ਦੱਸਤੇ। ਬਾਜ਼ਾਰਾਂ ਦੇ ਵਿੱਚ ਤੁਹਾਨੂੰ ਚਾਰ ਸੌ ਦਸ ਦਾ, ਪੰਜ ਸੌ ਦਸ।
ਪਚਾਸੀ ਰੁਪਏ ਦਾ ਇੱਕ ਹਜ਼ਾਰ ਦੇ ਬਾਰਾਂ ਸੂਟਾਂ ਦੀ ਅੱਜ ਵੀਡੀਓ ਪਾਉਣ ਲੱਗਿਆ। ਬੋਲ ਵੀਰੇ, ਦੱਸ।
ਹਾਂਜੀ ਭੈਣੋ, ਲਓ ਜੀ, ਬਲਵੰਤ ਖਾਲਸੇ ਨੇ ਜਿਹੜੇ ਬਾਜ਼ਾਰਾਂ ਦੇ ਵਿੱਚ ਢਾਈ ਸੌ ਤਿੰਨ ਸੌ ਰੁਪਏ ਦੇ ਵਿੱਚ ਵੇਚੀ ਜਾਂਦੇ ਨੇ ਦੁਕਾਨਾਂ ਵਾਲਿਓ, ਅੱਜ ਲਾਤੀ ਬਲਵੰਤ ਖਾਲਸੇ ਨੇ ਬੰਨਤੀਆਂ ਰੌਣਕਾਂ। ਕੀ ਰੇਟ? ਪਚਾਸੀ ਰੁਪਈਆਂ ਦਾ ਇੱਕ ਸੂਟ, ਹਜ਼ਾਰ ਦੇ ਬਾਰਾਂ, ਸਾਢੇ ਚਾਰ ਸੌ ਰੁਪਏ ਦੇ ਪੰਜ ਸੂਟ ਚੱਕ ਲਓ। ਦੇਖੋ ਭੈਣੋ, ਦੁਨੀਆ ਦੇ ਉੱਤੇ ਰੇਟ ਨਹੀਂ ਮਿਲਣੇ ਹੈਗੇ। ਬਲਵੰਤ ਖਾਲਸਾ ਜਿੱਦੇ ਵੀਡੀਓ ਪਾਉਂਦਾ ਤਾਂ ਸਿਰਾ ਹੀ ਕਰਾਉਂਦਾ। ਇਹ ਰੇਟ ਦੇਖੋ ਤੁਹਾਨੂੰ ਕਦੇ ਨਹੀਂ ਹੋਣੇ, ਨਾਲੇ ਗਾਰੰਟੀ ਦੂ ਭੈਣੋ, ਰੇਟ ਇਹ ਘੱਟ ਨਹੀਂ ਇੱਕ। ਇਹ ਮੈਂ ਭੈਣੋ ਇੱਥੇ ਸਿੱਟ ਦਿਓ, ਰੱਬ ਦੀ ਸਹੁੰ, ਜੇ ਸੂਟ ਖਰਾਬ ਵੀ ਹੋ ਗਿਆ ਮੇਰੇ ਕੋਲ ਮਾਰੋ ਚਲਾ ਕੇ ਕੱਪੜਾ ਦੇਖੋ, ਆਇਆ ਪੂਰਾ ਐਨ ਪਿਆ ਕੜਾਕੇਦਾਰ ਸੂਟ। ਖਰਾਬ ਆ ਗਿਆ, ਬੁਰਾ ਆ ਗਿਆ, ਨਾ ਰੰਗ ਨਿਕਲ ਜੇ ਭੈਣੋ, ਬਲਵੰਤ ਖਾਲਸੇ ਕੋਲੇ ਸਿੱਟ ਜਿਓ। ਪਰ ਇਹ ਪਚਾਸੀ ਰੁਪਈਆਂ ਦਾ ਪਊ ਸੋਮਵਾਰ ਤੇ ਮੰਗਲਵਾਰ ਨੂੰ ਸੋਲਾਂ ਤਰੀਕ ਤੇ ਸਤਾਰਾਂ ਤਰੀਕ ਦੇ ਵਿੱਚ। ਪਹਿਲਾਂ ਕਿਸੇ ਨੇ ਵੀ ਫੋਨ ਨਹੀਂ ਲਾਉਣਾ, ਆਉਣਾ ਤਾਂ ਸੋਮਵਾਰ ਤੇ ਮੰਗਲਵਾਰ। ਲਓ ਜੀ ਭੈਣੋ, ਬਲਵੰਤ ਖਾ ਸਿੰਘ ਖਾਲਸੇ ਨੇ ਲਾਈਆਂ ਨੇ ਸੇਲਾਂ। ਦੁਨੀਆ ਕਹਿੰਦੀ ਸੇਲ ਉੱਥੇ ਲੱਗੀ ਆ, ਉੱਥੇ ਲੱਗੀ ਆ, ਉੱਥੇ ਲੱਗੀ ਆ। ਸੇਲ ਤਾਂ ਭੈਣੋ ਇੱਥੇ ਲੱਗੀ ਆ। ਸੇਲ ਕਿਹੜੀ ਆ? ਸੇਲ ਬਲਵੰਤ ਸਿੰਘ ਖਾਲਸੇ ਨੇ ਕੱਢੀ ਆ। ਜਿਹੜੀਆਂ ਭੈਣਾਂ ਦੇ ਪੰਜ ਪੰਜ ਹਜ਼ਾਰ ਵਾਲੇ ਸੂਟ ਖਰਾਬ ਹੋਏ ਪਏ ਨੇ, ਕੋਈ ਦੋ ਹਜ਼ਾਰ ਵਾਲਾ, ਕੋਈ ਪੱਚੀ ਸੌ ਵਾਲਾ, ਭੈਣੋ ਅੱਜ ਤੁਹਾਨੂੰ ਸੌ ਰੁਪਏ ਵਾਲਾ ਸੂਟ ਵੀ ਚੁੰਨੀ ਲੈ ਕੇ ਤੁਹਾਡਾ ਪੰਜ ਹਜ਼ਾਰ ਵਾਲਾ ਲੱਗੂਗਾ। ਉਹ ਕਿਵੇਂ ਲੱਗੂਗਾ? ਦੇਖੋ, ਜਿਹੜੇ ਆ ਚੁੰਨੀਆਂ ਵੇਚ ਰਹੇ ਹਨਾ ਬਲਵੰਤ ਸਿੰਘ ਖਾਲਸਾ ਪਿੰਡ ਧੌਲੇ ਵਾਲਾ, ਮੈਂ ਕਹਿੰਦਾ ਸਾਰੇ ਦੁਨੀਆ ਦੇ ਉੱਤੇ ਰੇਟ ਨਹੀਂ ਹੋਣਾ, ਕਸਮ ਦੀ ਗੱਲ ਆ। ਜਿਹੜਾ ਦੇਖੋ ਬਰਬਰੀ ਦੀ ਚੁੰਨੀ, ਧਿਆਨ ਦੇ ਦਿਓ ਭੈਣੋ, ਜਿਹੜੀ ਚੀਜ਼ ਦੱਸੂਗਾ ਉਹੀ ਦੇਊਂਗਾ, ਨਾ ਕਿ ਆਪਾਂ ਦੇਖੋ ਨਵੇਂ ਤੋਂ ਨਵੇਂ ਡਿਜ਼ਾਈਨ ਥਾਨਾਂ ਦੇ ਥਾਨ ਖੋਲਦੇ ਆ। ਕੋਈ ਭੈਣੋ ਖੀਨ ਖਾਬ ਦੀ ਲੈਂਦਾ, ਕੋਈ ਚਲੂਣ ਦੀ ਲੈਂਦਾ, ਕੋਈ ਪਿਓਰ ਦੀ ਲੈਂਦਾ, ਕੋਈ ਕਾਮਲ ਚਲੂਣ ਦੀ ਲੈਂਦਾ। ਦੇਖੋ ਮੇਰੇ ਕੋਲ ਹਰ ਇੱਕ ਪ੍ਰਕਾਰ ਦੀ ਚੁੰਨੀ ਸਾਰੀ ਪਈ ਆ। ਦੇਖੋ ਸਿਮਰ ਦੀ ਪਈ ਆ, ਕਮਲ ਚਲੂਣ ਦੀ ਪਈ ਆ। ਦੇਖੋ ਜੀ, ਆਹ ਦੇਖੋ, ਟੈਬੀ ਦੀ ਪਈ ਆ, ਬਰਬਰੀ ਦੀ ਪਈ ਆ। ਦੇਖੋ, ਆਹ ਚੀਜ਼ਾਂ ਵੀ ਤੁਹਾਨੂੰ ਨਵੀਆਂ ਆਈਟਮਾਂ ਨੇ ਸਾਰੀਆਂ ਭੈਣੋ। ਤੁਹਾਨੂੰ ਭੈਣੋ ਇਹ ਰੇਟ ਨਹੀਂ ਦੇਣੇ ਜਿਹੜੇ ਪੰਜ ਸੱਤ ਸੱਤ ਸੌ ਦੇ ਹਜ਼ਾਰਾਂ ਦੇ ਵਿੱਚ ਚੁੰਨੀਆਂ ਵੇਚੀ ਜਾਂਦੇ ਨੇ। ਮੈਂ ਕਹਿੰਦਾ ਬਲਵੰਤ ਖਾਲਸਾ ਪਿੰਡ ਧੌਲੇ ਦੇ ਵਿੱਚ ਪਹੁੰਚੋ, ਪਰ ਬਲਵੰਤ ਖਾਲਸਾ ਤੁਹਾਡੀਆਂ ਜਮਾ ਹੈਰਾਨ ਵਾਲੀਆਂ ਗੱਲਾਂ ਨੇ, ਇੱਕ ਸੌ ਪਚਾਨਵੇਂ ਰੁਪਈਆਂ ਦੇ ਵਿੱਚ ਚੁੰਨੀ ਲਾਊਗਾ, ਜਿਹੜੀ ਬਾਜ਼ਾਰਾਂ ਦੇ ਵਿੱਚ ਕਾਮਲ ਚਲੂਣ ਤੇਰਾਂ ਸੌ ਦੀ ਲਾ ਦੂ, ਕੋਈ ਨੌ ਸੌ ਦੀ ਲਾ ਦੂ, ਕੋਈ ਅੱਠ ਸੌ ਦੀ ਲਾ ਦੂ। ਪਰ ਭੈਣੋ ਤੁਸੀਂ ਜ਼ਰੂਰ, ਮੈਨੂੰ ਪਤਾ ਉੱਥੇ ਜਾ ਕੇ ਤੁਹਾਡਾ ਮਨ ਖੜਦਾ, ਪਰ ਬਲਵੰਤ ਖਾਲਸੇ ਨੂੰ ਭੁੱਲਿਓ, ਇੱਕ ਵਾਰ ਜ਼ਰੂਰ ਪਹੁੰਚੋ ਬਲਵੰਤ ਖਾਲਸੇ ਕੋਲੇ। ਹਾਂਜੀ ਭੈਣੋ, ਲਓ ਬਲਵੰਤ ਖਾਲਸੇ ਨੇ ਬਾਈ ਜਿਹੜੇ ਸੌ ਸੌ ਰੁਪਏ ਵਿਕਣ ਵਾਲੇ ਅੱਜ ਕਰਤੇ ਬੰਦ ਸਾਰਿਆਂ ਦਾ ਰੇਟ ਆ। ਰੇਟ ਕੀ ਆ? ਸਿਰਫ ਮਸਲੀਨ ਦਾ, ਅਪਾੜੇ ਦਾ, ਪਿਓਰ ਦਾ। ਕਿਤੇ ਸਾਰੀ ਦੁਨੀਆ ਦੇ ਉੱਤੇ ਰੇਟ ਮਿਲ ਜੇ ਤਾਂ ਗਾਰੰਟੀ ਦੇਣਾ ਪੈਂਤੀ ਰੁਪਏ ਲੱਗੂਗਾ। ਦੇਖ ਮਸਲੀਨ ਦੇ ਉੱਤੇ ਜੇ ਭੈਣੋ ਲੈਣੇ ਆ ਸੂਟ, ਕੱਟ ਪੀਸ ਨੇ ਸਾਰੇ। ਆਹ ਦੇਖੋ ਜੀ, ਸਾਰੇ ਮੇਰੇ ਕੋਲ ਕੱਟ ਪੀਸ ਦੋ ਮੀਟਰ ਤੋਂ ਪਲੱਸ, ਦੋ, ਚਾਰ, ਛੇ, ਸੱਤ, ਸੱਤ, ਢਾਈ, ਤਿੰਨ, ਜੋ ਵੀ ਲੈ ਲਓ ਤੁਹਾਨੂੰ ਪੈਂਤੀ ਰੁਪਏ ਲੱਗੂ। ਜਿਹੜਾ ਬਾਜ਼ਾਰਾਂ ਦੇ ਵਿੱਚ ਸੌ ਰੁਪਏ, ਅੱਸੀ ਰੁਪਏ, ਨੱਬੇ ਰੁਪਏ ਮੀਟਰ ਵਾਲੇ ਵਿਕਣ ਵਾਲੇ ਕੱਪੜੇ ਅੱਜ ਬਲਵੰਤ ਖਾਲਸੇ ਨੇ ਲਿਆਂਦੀਆਂ ਪਈਆਂ ਨੇ ਨੇਰੀਆਂ ਪਿੰਡ ਧੌਲੇ ਦੇ ਵਿੱਚ। ਨੇੜੇ ਆੜੀਸਰ ਗੁਰਦੁਆਰਾ ਵੀਰੇ, ਦੋ ਕਿਲੋਮੀਟਰ ਦੀ ਬਾਟ ਆ, ਨੇੜੇ ਪਹੁੰਚੋ। ਪੈਂਤੀ ਰੁਪਏ ਮੀਟਰ ਕੱਟ ਪੀਸ ਪਿਓਰ ਪਾੜੇ ਦੇ ਮਛਲੀਨ ਦੇ। ਸਕਰੀਨ ਤੇ ਨੰਬਰ ਚੱਲੀ ਜਾਂਦਾ, ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਤੇ ਇਹ ਪੈਂਤੀ ਰੁਪਏ ਨਾ ਕਿਤੇ ਮਿਲਣ ਨਾ ਕਦੇ ਆਉਣ, ਬਲਵੰਤ ਖਾਲਸੀ ਦੇ ਸਕਦਾ ਕੱਲਾ।